ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਬਰੀਡ ਵੈੜ ਤਾਜੀ ਸੂਈ ਆ ਬਾਈ, ਇੱਕ ਬਾਈ ਕੋਲੇ ਟੌਪ ਦੀ ਤੋਕੜ ਗੱਭਣ ਮੱਝ ਆ, ਬੱਚਾ ਵੀ ਮਗਰ ਹੈਗਾ ਖੜਾ ਬਾਈ।
ਕੱਟੀ ਆ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਜੀ, ਹੋਰ ਠੀਕ ਆ ਜੀ?
ਹੋਰ ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ ਜੀ, ਮੈਂ ਕਿਹਾ ਜੀ ਜਮਾਂ ਲੀਲੀ ਸੱਤ ਵਾਲੇ ਦੀ ਮਿਹਰ ਆ, ਕਿਰਪਾ ਫੁੱਲ ਆਪਣੇ ਦੇਸ਼ ਵਾਸਤੇ ਜੀ।
ਵਧੀਆ, ਚਲੋ ਵਧੀਆ, ਚਲੋ ਵਧੀਆ ਵਧੀਆ।
ਹਾਂ ਜੀ, ਮੈਂ ਕਿਹਾ ਜੀ ਕਾਰੋਬਾਰ ਇੱਕ ਨੰਬਰ ਆ ਜੀ।
ਕਿਵੇਂ ਚੱਲਦਾ ਕੰਮ ਕਰ? ਠੀਕ ਆ।
ਹਾਂ ਜੀ, ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ, ਨੰਬਰ ਆਪਣਾ ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਨਾਮ ਤੇ ਐਡਰੈਸ ਬੋਲ ਦਿਓ। ਹੂੰ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਸੈਦੋਕੇ, ਸਲਾਤਪੁਰਾ, ਜੰਗੀਆਣਾ, ਭਦੌੜ, ਇਹ ਪਿੰਡ ਨੇੜੇ ਰਹਿ ਜਾਂਦੇ।
ਹਾਂ ਜੀ, ਸਲਾਦਪੁਰਾ। ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਮੋਬਾਈਲ ਨੰਬਰ ਇਕਿਆਸੀ।
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਜੀ।
ਓਕੇ ਬਾਈ। ਤੇ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ,
ਇਹ ਬਾਈ ਡਾਕਟਰ ਤੀਜਾ ਸੂਆ ਸੂਈ ਆ ਜੀ, ਇਹ ਤੜਕੇ ਸੂਈ ਆ, ਮੰਨ ਕੇ ਚਲੋ ਜੀ ਸੱਤ ਵਜੇ ਜੇਰ ਪੈਗੀ।
ਕਦੋਂ ਸੂਈ ਆ ਬਾਈ? ਜੇਰ ਬਾਈ ਬੱਠਲ ਚ ਰੱਖੀ ਬੈਠਾ।
ਹਾਂ ਜੀ, ਠੀਕ ਹੈ ਜੀ।
ਠੀਕ ਆ। ਤੇ ਬੱਚਾ ਕੀ ਦੇਤਾ?
ਇਹ ਬੱਚਾ ਮਗਰ ਡਾਕਟਰ ਮਾੜਾ ਜਿਹਾ ਕੱਚ ਰਹਿ ਗਿਆ, ਜੇ ਕਿਤੇ ਬੱਚੀ ਹੁੰਦੀ ਲੈ।
ਬੱਚਾ ਦੇ। ਠੀਕ ਆ। ਹੂੰ ਕਿਆ ਬਾਤਾਂ ਨੇ ਬਾਈ, ਬੱਚੇ ਬੜੇ ਚੰਗੇ ਪਾਉਂਦੀ।
ਹਾਂ ਹਾਂ, ਬੜੇ ਚੰਗੇ ਬੱਚੇ ਪਾਉਂਦੀ ਆ, ਥੱਲੋਂ ਥੱਲੋਂ ਦਾ ਡਾਕਟਰ ਬੋਰੇ ਖੋਲੀ ਬੈਠੀ ਆ।
ਤੇ ਆਰਡਰ ਦੇਖ ਬਾਈ, ਕਮਾਲ ਆ। ਮੈਂ ਕਹਿੰਦਾ ਬਾਈ ਪੰਡ ਵਾਲਾ ਲੇਵਾ ਕਿ ਨਹੀਂ?
ਲਾ ਲਾ, ਅਗਲਾ ਕਹਿੰਦਾ ਹੈ ਇਹੋ ਜਿਹੇ ਪੀਸ ਕੱਢਣੇ ਬਹੁਤ ਔਖੇ ਆ ਕਿਰੇ ਲਾ।
ਹੂੰ ਕਿਆ ਬਾਤ ਆ, ਬਹੁਤ ਔਖੇ ਆ, ਸਹੀ ਗੱਲ ਆ। ਥਣ ਦੇਖ ਲੱਗਿਆ।
ਹਾਂ, ਖਾਂ ਤਰਕਾ ਤੈਨੂੰ ਤਾਂ ਇਹੋ ਜਿਹੇ ਪੀਸ ਕੱਢਣੇ ਬਹੁਤ ਔਖੇ ਆ ਡਾਕਟਰ ਘਰਾਂ ਚੋਂ।
ਹੂੰ ਗੁਲਾਬੀ ਥਣ, ਥਣ ਦੀ ਥਣ ਦੀ ਮਾੜੀ ਨਹੀਂ ਲੈਂਦੇ ਹਨਾ ਗਾਂ ਹਨਾ।
ਨਾ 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 ਨਾ, ਥਣ ਦੀ ਮਾੜੀ ਦਾ ਮੈਂ ਛੱਡ ਕੇ ਉਹਦੀ ਕਹਿ ਦੇਣਾ ਬਈ ਨਹੀਂ ਆਪਣੇ ਨਹੀਂ ਚੱਲਣੀ। ਠੀਕ ਆ, ਆ ਥਣ ਸੁਣ ਕਰ ਉਹਦਾ ਮਨਾ ਦਈਦੇ ਆਪਾਂ।
ਹੂੰ ਕਿਆ ਬਾਤਾਂ ਨੇ ਯਾਰ। ਤੇ ਬੱਚਾ ਦੇਖ ਮਗਰ ਦਿੱਤਾ ਕਰਮਾਂ ਨੇ, ਗੱਲ ਕਰ ਬਾਈ ਕਹਿੰਦਾ ਦੇਈ ਬੱਚਾ ਦਿੱਤਾ ਹਨਾ।
ਹਾਂ, ਬੱਚਿਆ ਦੇ ਤਾਂ ਗੱਲ ਕਰ, ਜੇ ਕਿਤੇ ਬੱਚੀ ਹੁੰਦੀ ਫੇਰ ਦੇਣਾ ਡਾਕਟਰ।
ਹੂੰ ਤੋਰ ਦੇ ਮਾੜੀ ਜੀ ਵੈੜ,
ਇਹ ਪੰਜਾਬ ਵਾਲੀ ਜਰਸੀ ਆ ਡਾਕਟਰ।
ਜਰਸੀ ਪੰਜਾਬ ਵਾਲੀ, ਫੁੱਲ ਕੱਦ, ਫੁੱਲ ਬਰੀਡ, ਪੰਡ ਵਾਲਾ ਲੇਵਾ, ਸੂਈ ਸਵਾਈ, ਫੇਸ ਦੇ, ਫੇਸ ਬੜਾ ਚੰਗਾ, ਬਿਊਟੀ ਬਹੁਤ ਹੈ ਕਰਮ ਵਾਲੀ ਦਾ।
ਹਾਂ, ਤੀਜੇ ਸੂਏ ਡਾਕਟਰ ਹੁਣ ਸੂਈ ਵੀ ਆ। ਲੈ ਹਾਂ, ਬਾਹ ਤਕੜਾ ਡਾਕਟਰ। ਹਾਂ, ਹੁਣ ਤੀਜੇ ਡਾਕਟਰ ਸੂਈ ਆ।
ਹੂੰ ਕਿਆ ਬਾਤ। ਠੀਕ ਆ ਬਾਈ।
ਹਾਂ, ਦੁੱਧ ਪਿਛਲੇ ਸੂਏ ਦਿੱਤਾ ਨੇ ਪੱਚੀ ਕਿਲੋ।
ਹੂੰ ਓਕੇ।
ਹਾਂ, ਐਤਕੀ ਅਗਲਾ ਆਪਦਾ ਜਿੰਨਾ ਮਰਜ਼ੀ ਲੈ ਲੇ, ਕੋਈ ਗਾਂ ਹੁਣ ਰੁੱਤ ਤੇ ਸੂਈ ਆ, ਸੂਈ ਨੂੰ
ਹੂੰ ਸਹੀ ਗੱਲ ਆ ਬਾਈ। ਦੁੱਧ ਦਾ ਰਿਕਾ ਹਾਂ ਦੁੱਧ ਦਾ ਰਿਕਾਰਡ ਬਹੁਤ ਚੰਗਾ ਬਾਈ, ਕੱਦ ਢਾਂਚਾ ਕਮਾਲ, ਗਰਮੀ ਘੱਟ ਮੈਨੂੰ ਫੈਟ ਚੰਗੀ ਹੋਊ ਕਿ ਨਹੀਂ?
ਤੋੜ ਤਾਰ ਦਾ ਡਾਕਟਰ ਕੋਈ ਅੰਤ ਹੀ ਨਹੀਂ ਨਾ। ਹਾਂ, ਲੈ ਪਤਾ ਪਤਾ ਲੱਗਦਾ ਗਾਂ ਦਾ ਵੀ ਸੂਈ ਆ। ਲੈ ਹਾਂ, ਲੈ ਹਾਂ, ਲੇਵੇ ਲੂਵੇ ਦਾ ਡਾਕਟਰ ਕਾਠ ਭੰਨੇ ਪਿਆ।
ਵਾਹ, ਜਮੀ ਨਹੀਂ ਪਤਾ ਲੱਗਦਾ। ਕਿਆ ਬਾਤਾਂ ਨੇ ਹਨਾ। ਲੇਵਾ ਦੇ ਪੰਡ ਵਾਲਾ ਲੈ ਬਾਈ, ਸੀਲ ਦੇਖ ਲੈ, ਗਲੀ ਦੇ ਵਿਚਾਲੇ ਖੜੇ ਆ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੇ ਫੁੱਲ ਆ।
ਲੈ ਦੇਖਿਆ ਚੋ ਦਾ ਭਾ ਇੱਥੇ ਲਾ ਡਾਕਟਰ। ਨਾ ਨਾ, ਲੇਵੇ ਦੇ ਦਰਸ਼ਨ ਪਵਾ ਦੇਖ ਦੋਨਾਂ ਦੋਨਾਂ ਸਾਈਡਾਂ ਦੀ। ਲੈ ਹਾਂ, ਨਾ ਮੈਂ ਕਹਿੰਦਾ ਅੰਤੀ ਨੂੰ ਤੀਜੇ ਹੁਣ ਡਾਕਟਰ ਸੂਈ ਆ।
ਲੇਵਾ ਦੇ ਕਰਮਾਂ ਦਾ ਬਾਈ, ਕਿਆ ਬਾਤ ਆ, ਬਹੁਤ ਸੋਹਣਾ ਆਰਡਰ ਹਨਾ। ਹੂੰ ਠੀਕ ਆ।
ਲੈ ਹਾਂ, ਲੈ
ਲੈ ਫੇਸ ਦਿਖਾ ਦੇ, ਫੇਸ ਬੜਾ ਚੰਗਾ ਹਨਾ। ਕਿਆ ਬਾਤ ਆ,
ਠੰਡੀ ਬਾਹਲੀ ਆ ਡਾਕਟਰ, ਬੋਦੀ ਵਾਲੀ ਆ ਬੈੜ, ਪੰਜਾਬ ਵਾਲੀ ਜਰਸੀ ਆ।
ਸਹੀ ਗੱਲ। ਹੂੰ
ਪਿਛਲੇ ਸੂਏ ਡਾਕਟਰ ਇਹ ਪੱਚੀ ਕਿਲੋ ਦਿੱਤਾ, ਐਤਕੀ ਅਗਲਾ ਦਾ ਜਿੰਨਾ ਮਰਜ਼ੀ ਲੈ ਲੈ।
ਠੀਕ ਆ ਸਰ।
ਤੋਰ ਦੇਖ ਗਾਂ ਦੀ, ਲੈ ਪਤਾ ਹੀ ਨਹੀਂ ਲੱਗਦਾ ਗਾਂ ਦਾ ਵੀ ਸੂਈ ਆ ਕਿ ਨਹੀਂ ਸੂਈ।
ਹੂੰ ਸਹੀ ਗੱਲ ਆ ਬਾਈ।
ਹਾਂ,
ਤੇ ਮੁੱਲ ਕੀ ਆ ਵੀਰੇ ਜਾਇਜ਼ ਜਿਹਾ?
ਮੁੱਲ ਤਾਂ ਡਾਕਟਰ ਆਪਣੇ ਜ਼ੀਰੋ ਹੀ ਹੁੰਦੇ ਆ ਯਾਰ।
ਠੀਕ ਆ।
ਹਾਂ,
ਹੂੰ ਸਿਰਾ ਹੀ ਕਰਾ ਦਿਓ ਫਿਰ।
ਮੈਂ ਕਿਹਾ ਸਿਰੇ ਹੀ ਕਰਾ ਦਿਆਂਗੇ ਨਾ, ਨੱਬੇ ਹਜ਼ਾਰ ਦੀ ਦੇ ਦਿਆਂਗੇ।
ਹੂੰ ਚੱਕ ਬਾਈ।
ਠੀਕ ਆ?
ਹੂੰ ਨੱਬੇ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ।
ਹਾਂ ਹਾਂ, ਇਹੋ ਜੀ ਕੋਈ ਦਿੰਦਾ ਨਹੀਂ।
ਮੈਂ ਕਹਿੰਦਾ ਕਮਾਲ ਕਮਾਲ ਦਾ ਲੇਵਾ ਬਾਈ, ਕਮਾਲ।
ਲਿਆਈ ਬਾਲਟੀ ਬਣਾ ਚੋਕ। ਹਾਂ, ਹਲੇ ਕੱਢਾ ਵਾ ਡਾਕਟਰ ਚਾਰ ਕਿਲੋ ਦੁੱਧ ਮੇਰਾ।
ਬਾਕੀ ਚੋ ਕੇ ਦਿਖਾ ਦਿੰਦੇ ਆ।
ਹਾਂ, ਚਾਰ।
ਹੂੰ ਚਵਾਈ ਦਿਖਾ ਦਿੰਦੇ ਆ।
ਮੈਂ ਮਾਂ ਦਾ ਡਾਕਟਰ ਨਿਆਣਾ ਪਾਉਣ ਦੀ ਵੀ ਨੀ ਲੋੜ ਆਪਣੀਆਂ ਗਾਈਆਂ ਦੇ ਤਾਂ।
ਠੰਡੀ ਬਹੁਤ ਆ ਯਾਰ ਹਨਾ। ਹੂੰ ਨਿਆਣਾ ਵੀ ਬਾਈ ਕਹਿੰਦਾ ਪਾਉਣ ਦੀ ਲੋੜ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਕਿਆ ਬਾਤ।
ਹੂੰ ਲਾ
ਹੂੰ
ਨਿਆਣੇ ਨੂਣੇ ਦਾ ਡਾਕਟਰ ਆਪਣੀਆਂ ਗਾਈਆਂ ਲਈ ਦੀਆਂ ਹੀ ਇਹ ਜਿਹੀਆਂ।
ਹੂੰ
ਲੈ ਮੈਂ ਪਤਾਸੀ ਵਰਗੀ ਗਾਂ ਲਈ ਦੀ ਆ।
ਮੈਂ ਕਹਿੰਦਾ ਕਿਆ ਬਾਤਾਂ ਹੀ ਆ ਯਾਰ,
ਹੁਣ ਜਰਸੀ ਗਾਂ ਡਾਕਟਰ ਮਿਲਦੀ ਨਹੀਂ ਇਹ ਗਾਂ। ਹੈ ਹਾਂ, ਬਹੁਤ ਘੱਟ ਮਿਲਦੀ ਆ।
ਮਿਲਦੀ ਨਹੀਂ, ਬਹੁਤ ਘੱਟ ਮਿਲਦੀ ਆ ਵੀਰੇ। ਭਾਅ ਵੀ ਬਹੁਤ ਹੋਇਆ ਪਿਆ, ਲੱਖੋਂ ਬਾਹਰ ਬੋਲਦਾ ਹਰੇਕ ਰੇਟ ਹਨਾ।
ਹਾਂ, ਮੈਂ ਕਿਹਾ ਜਮਾ, ਪਰ ਆਪਣੇ ਮੁੱਲ ਡਾਕਟਰ ਬਹੁਤ ਸੋਹਣੇ ਹੁੰਦੇ ਆ।
ਹੂੰ ਮਿਲਦੀ ਹੋਈ ਨਹੀਂ। ਜਮਾ ਜਾਇਜ਼ ਆ ਮੁੱਲ ਬਾਈ, ਬੜ ਬਹੁਤ ਚੰਗੇ, ਵੱਡੇ ਕੱਦ ਚ ਆ ਹਨਾ, ਪਲੀ ਵੀ ਆ ਬੜ ਪੂਰੀ।
ਫੜੀ ਪੂਛ ਫੜੀ। ਹਾਂ
ਹੂੰ ਨਿਆਣਾ ਪਾ ਲਿਆ, ਜਿਵੇਂ ਮਰਜ਼ੀ ਹੋਇਆ ਜੋ।
ਚੱਲ ਡਾਕਟਰ, ਆਪਾਂ ਗਾਈਆਂ ਨਾ ਕਿਉਂ ਹਰੇਕ ਘਰ ਨੇ ਬੁੜੀਆਂ ਬੜੀਆਂ ਚੋਣੀਆਂ ਹੁੰਦੀਆਂ, ਆਪਾਂ ਗਾਂ ਉਹ ਲਿਆਉਣੇ ਆ ਜਿਹੜੀ ਜਮਾ ਬੁੜੀਆਂ ਦੇ ਚੋਣ ਵਾਲੀ ਹੋਵੇ।
ਹੂੰ ਬੁੜੀਆਂ ਨੇ ਚੋਣੀ ਆ। ਹਾਂ, ਕਿਆ ਬਾਤ ਆ ਬਾਈ।
ਹਾਂ, ਸਾਡਾ ਡਾਕਟਰ ਗੱਲ ਕਰ ਬੱਚਾ ਦੇਦਾ
ਹੂੰ ਚੋਣ ਦੇਖ ਯਾਰ ਕਰਮਾਂ ਚ ਹਨਾ, ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਚੋਣ ਤਾਂ ਡਾਕਟਰ ਐਡੀ ਠੰਡੀ ਗਾਂ ਦਾ ਮਿਲਣੀ ਮੁਸ਼ਕਲ ਆ। ਹਾਂ, ਇੰਨੀ ਠੰਡੀ ਗਾਂ ਦਾ ਡਾਕਟਰ ਮਿਲਣੀ ਮੁਸ਼ਕਲ ਆ।
ਕਿਆ ਬਾਤ, ਬਾਹਲੀ ਚੰਗੀ ਚਵਾਈ ਆ ਯਾਰ ਕਰਮਾਂ ਚ।
ਨਾ ਚਵਾਈ ਦਾ ਡਾਕਟਰ ਬਾਲਟੀ ਚ ਮੋਰੀ ਕਰਦੇ, ਨੇੜੇ ਕਰਕੇ ਦਿਖਾ ਦੇ। ਹਾਂ ਹਾਂ, ਲੈ
ਸਹੀ ਗੱਲ ਆ। ਕਿਆ ਬਾਤ ਆ ਯਾਰ, ਲੈ ਐ ਨਾ ਗਰਨ ਗਰਨ ਚੱਲਦੀ ਆ ਨਾ।
ਮੈਂ ਕਹਿੰਦਾ ਐਡੀ ਚਵਾਈ ਦੀ ਚੰਗੀ ਨਹੀਂ ਗਾਂ ਮਿਲਣੀ ਕਿਤੇ, ਪਰ ਡਾਕਟਰ ਲਈ ਦੀ ਚੰਗੀ ਆ ਯਾਰ।
ਹੂੰ ਬਾਲ ਸਹੀ ਗੱਲ ਆ, ਬਾਹਲਾ ਚੰਗਾ ਚੋਣ ਲੱਗਿਆ ਯਾਰ ਬਾਈ ਨੂੰ।
ਹਾਂ ਹਾਂ, ਆਪਾਂ ਮਾੜੀ ਗਾਂ ਹੀ ਨਹੀਂ ਲੈਂਦੇ। ਲੈ
ਵੱਡੀ ਖਾਸੀਅਤ ਬਾਈ ਕਹਿੰਦਾ ਬੁੜੀਆਂ ਦੇ ਚੋਣ ਵਾਲੀ ਗਾਂ ਲੈਣਾ ਮੈਂ ਹਨਾ।
ਬਾ ਆਪਾਂ ਠੰਡੀ ਗਾਂ ਲੈਣੀ ਆ ਡਾਕਟਰ, ਆਪਾਂ ਪੂਰੀ ਬਰਫ ਵਰਗੀ ਗਾਂ।
ਹੂੰ ਠੀਕ ਆ।
ਆਏ ਨੀ ਵੀ ਉੱਥੇ ਛੜਾ ਕੱਪੇ ਮਾਰੀ ਜਾਊ ਤੇ ਆਪਣੀ ਗਾਂ ਹਿੱਲੀ ਜਾਊਗੀ।
ਹੂੰ
ਡਾਕਟਰ ਪੈਸੇ ਲਾਉਣੇ ਆ ਯਾਰ।
ਸਹੀ ਗੱਲ ਆ ਬਾਈ, ਚਵਾਈ ਤਾਂ ਇੱਕ ਨੰਬਰ ਆ ਨਾ।
ਹਾਂ, ਫਿਰ ਆਪਾਂ ਕਿਉਂ ਮਾੜੀ ਲੀਜੇ ਜੋ ਪੈਸੇ ਲਾਉਣੇ ਆ।
ਹੂੰ ਸਹੀ ਗੱਲ,
ਕੱਢ ਲੈ ਕੱਢ ਲੈ, ਕੋਈ ਨਹੀਂ ਆਂਦਾ। ਡਾਕਟਰ ਮੇਰਾ ਚਾਰ ਕਿਲੋ ਕੱਢਿਆ ਵੀ, ਪਰ ਗਾਂ ਤੋਂ ਬੈਠਿਆ ਨਹੀਂ ਜਾਂਦਾ।
ਠੀਕ ਆ।
ਹਾਂ, ਨਾ ਚਵਾਈ ਦੇਖ ਡਾਕਟਰ, ਠੀਕ ਆ।
ਹੂੰ ਮੈਂ ਕਹਿੰਦਾ ਬਾਹਲੀ ਚੰਗੀ ਚਵਾਈ, ਮੈਂ ਕਹਿੰਦਾ ਜਮਾ ਇੱਕ ਨੰਬਰ ਚਵਾਈ ਆ ਕਿ ਨਹੀਂ?
ਹਾਂ, ਲੋਕ ਤਾਂ ਉਂਗਲ ਜਿੰਨੀ ਕਹਿੰਦੇ ਨੇ, ਆਪਣੇ ਗੂਠੇ ਜਿੰਨੀ ਮੋਟੀ ਚਵਾਈ ਆ ਗਾਂ ਦੀ।
ਸਹੀ ਗੱਲ ਆ। ਹੂੰ ਹੂੰ ਲੈ ਬਾਈ, ਸੱਚ ਵੀ ਚੋਣ ਦਾ ਕਰਮ ਵਾਲੀ ਦਾ ਬੜਾ ਚੰਗਾ ਨਾ।
ਜਿਵੇਂ ਗੂਠੇ ਦੀ ਚਵਾਈ ਹੁੰਦੀ ਆ, ਇੰਨੀ ਮੋਟੀ ਆ, ਗੂਠੇ ਵਰਗੀ ਮੋਟੀ। ਨਾ ਬੜਾ ਤਗੜਾ ਚੋਣ ਆ ਡਾਕਟਰ।
ਹੂੰ
ਗਾਂ ਦਾ ਚੀਪੇ ਦੇਖ ਕੇ ਦੱਸ ਦੇਈਦੀ ਆ ਯਾਰ ਵੀ ਇੰਨੀ ਮੋਟੀ ਚਵਾਈ ਨਿਕਲੂ ਇਹਦੀ।
ਠੀਕ ਆ। ਹੂੰ
ਆਹੋ, ਕੋਈ ਨਹੀਂ, ਦੇਖ ਡਾਕਟਰ, ਠੀਕ ਆ।
ਕਿਆ ਬਾਤ, ਓਕੇ ਆ ਜਮਾ ਬਾਈ।
ਹਾਂ,
ਹੂੰ
ਬਸ ਕਰ, ਕੋ ਮੇਰਾ ਪਹਿਲਾਂ ਕੱਢਿਆ ਫਿਰ ਵੱਡੀ ਆ ਗਾਂ।
ਬਸ ਕਰੋ ਫਿਰ, ਰਹਿਣ ਦੋ ਬਾਈ।
ਦੇਖ ਡਾਕਟਰ, ਸਾਈਡਾਂ ਤੋਂ ਥਾਣ ਦਿਖਾ ਤੂੰ ਗਾਂ ਦਾ।
ਲੈ ਕਿਆ ਬਾਤ ਆ, ਜਮਾ ਬੋਲੇ ਤਾਂ ਤੇ ਥਣ ਦੇਖੋ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੇ।
ਹਾਂ, ਲੈ ਦੇਖ ਲੈ, ਦੇਖਿਆ? ਮੈਂ ਕਿਹਾ ਦੇਖ ਲੈ। ਨਾ ਨਾ, ਮੈਂ ਜਾ ਜਾ ਡਾਕਟਰ, ਮੈਂ ਇਹਦੇ ਚ ਡਰ ਲੱਗਦਾ ਵੀ ਮੋਰੀ ਨਾ ਨਿਕਲ ਜੇ।
ਮੈਂ ਕਹਿੰਦਾ ਗਰਨ ਗਰਨ ਚੱਲਦੀ ਆ ਨਾ। ਹੂੰ ਹੂੰ ਸਹੀ ਗੱਲ ਜਮਾ, ਮੁੱਲ ਵੀ ਜਾਇਜ਼ ਆ ਵੀਰੇ, ਮਾਨ ਤਾਨ ਜ਼ਰੂਰ ਹੋਊਗਾ।
ਨਾ ਠੀਕ ਆ। ਹਾਂ, ਮੁੱਲ ਦਾ ਡਾਕਟਰ ਜਮਾ ਜ਼ੀਰੋ ਹੁੰਦੇ ਆਪਣੇ।
ਵੈੜ ਚੰਗੀ ਆ, ਸੂਈ ਸਵਾਈ ਆ।
ਹਾਂ,
ਕਿਆ ਬਾਤ ਆ, ਲੇਵਾ ਲੂਵਾ ਕਰਮ ਵਾਲੀ।
ਲੇਵੇ ਲੂਵੇ ਦਾ ਡਾਕਟਰ ਇਧਰੋਂ ਨੂੰ ਦਰਸ਼ਨ ਪਵਾ ਦੇ ਥਾਣ ਦੇ। ਲੈ
ਹੂੰ ਲੈ ਕਿਆ ਬਾਤ ਆ ਬਈ।
ਹਾਂ, ਦੇਖ ਲੈ, ਲੇਵਾ ਦਾ ਡਾਕਟਰ ਵਾਲੇ ਬਾਹਰ ਉਹ ਨਹੀਂ ਪਿਆ ਯਾਰ।
ਹੂੰ ਹਜੇ ਵੀ ਲੇਵਾ ਦੇ ਲਓ ਉਨਾ ਹੀ ਪਿਆ। ਹੂੰ ਥਣ ਇੱਕ ਨੰਬਰ ਆ ਹਨਾ।
ਲੈ ਥਾਣ ਥੂਣ ਦਾ ਰਿਕਾਰਡ ਭੰਨ ਕੇ ਲਿਆਉਣਾ ਗਾਂ ਦੇ ਮਾਂ।
ਕਿਆ ਬਾਤ। ਹੂੰ
ਗਾਂ ਦਾ ਜਮਾ ਸੱਪ ਦੀ ਜੀਭ ਵਰਗੀ ਲੈ ਜਾ, ਓਡਾ ਹੀ ਚਿੱਟਾ ਪਿਆ।
ਅੱਗੇ ਆ ਗਿਆ ਬਾਈ ਡਾਇਮੰਡ ਪੀਸ, ਤੋਕੜ ਗੱਬਣਾ ਇਹ।
ਤੋਕੜ ਗੱਭਣਾ ਡਾਕਟਰ, ਇਹ ਤਿੰਨ ਮਹੀਨੇ ਦੀ।
ਤਿੰਨ ਮਹੀਨੇ ਚੈੱਕ ਪਾਸ,
ਹਾਂ, ਚੈੱਕ ਪਾਸ ਆ, ਸੱਤ ਕਿਲੋ ਦੁੱਧ ਆ।
ਅਗਲਾ ਵੀ ਕਰਾ ਲੈ ਚੈੱਕ।
ਹਾਂ, ਤਸੱਲੀ ਦੀ ਕਰ ਲਿਆ। ਕੱਟੀ ਆ ਮਗਰ ਬੋਤੇ ਵਰਗੀ।
ਹਾਂ, ਇਹਨੂੰ ਕੱਟੀ ਬਹੁਤ ਚੰਗੀ ਆ ਬਾਈ।
ਲਾ ਮੈਂ ਕਹਿੰਦਾ ਕੱਟੀ ਦਾ ਕਿਹੜਾ ਲੇਖਾ ਡਾਕਟਰ, ਲਾ ਪਲੀ ਪਈ ਆ।
ਹੂੰ, ਕੱਟੀ ਵੀ ਪਲੀ ਪਈ ਆ ਨਾ। ਲੈ ਕੱਟੀ ਦੇਖੋ ਬਾਈ, ਕੱਦ ਕੁੱਦ ਪੂਰਾ ਚੰਗਾ ਕੱਟੀ ਦਾ ਵੀ।
ਹਾਂ, ਤਿੰਨ ਨਗ ਦੇਣੇ ਅੱਜ ਆਪਾਂ, ਹੈਂ, ਇੱਕ ਮੁੱਲ 'ਚ ਤਿੰਨ ਨਗ।
ਕਿਆ ਵਾ। ਹੂੰ, ਤਿੰਨ ਨਗ ਦੇ ਦੇਣੇ ਬਾਈ। ਹੂੰ, ਫੇਸ ਸਿੰਘ ਪਤਲੇ ਸਿੰਗ ਦੀ ਆ, ਦੁੱਧ ਵਾਲਾ ਪੀਸ ਆ ਕਿ ਨਹੀਂ?
ਦੇਖ ਐਡੀ ਡਾਕਟਰ, ਲਾ ਸੁਨੱਖੀ ਝੋਟੀ, ਲਾ ਦੇਖਿਆ, ਲਾ। ਹਾਂ, ਤੇਰਾ ਮੈਂ ਬਰਾਬਰ ਖੜਾ, ਮੇਰੇ ਬਰਾਬਰ ਆਉਂਦੀ ਆ ਝੋਟੀ।
ਸਹੀ ਗੱਲ ਆ।
ਹੈਂ, ਨਾਲੇ ਹਲੇ ਦੂਜਾ ਸੂਆ ਡਾਕਟਰ ਸੂਣਾ ਇਹਨੇ।
ਫੁੱਲ ਕੱਦ, ਫੁੱਲ ਬਰੀਡ, ਦੁੱਧ ਕਿੰਨਾ?
ਦੁੱਧ ਡਾਕਟਰ ਸੱਤ ਕਿਲੋ ਆ।
ਠੀਕ ਆ।
ਇਹ ਆਪਣੇ ਕੋਲ ਕੱਲ ਰਾਤ ਆਈ ਆ। ਠੀਕ ਆ।
ਹੂੰ, ਥਣ ਇੱਕ ਨੰਬਰ ਆ ਹਨਾ, ਤੇ ਵਾਲਾ ਥਣ ਪੂਰਾ ਕੱਲਾ ਥਣ।
ਹਾਂ, ਥਾਂ ਖੂਨ ਦਾ ਡਾਕਟਰ ਕਾਰਡ ਭੰਨੇ ਪਏ ਬਾਹਰ ਝੋਟੀ ਦੇ।
ਕਿਆ ਬਾਤ ਆ ਯਾਰ।
ਦੇਖ ਲੈ ਕੱਦ ਦੇਖ ਝੋਟੀ ਦਾ।
ਦੇਖ ਧੌਣ ਧੌਣ ਧੂਣ ਲੰਮੀ ਪੂਰੀ ਆ ਨਾ, ਬਰੀਡ ਵਾਲੀ ਆ ਝੋਟੀ, ਗੱਭਣ ਚੈੱਕ ਪਾਸ ਬਈ, ਦੁੱਧ ਵੀ ਚੰਗਾ ਤੇ ਬੱਚਾ ਵੀ ਮਗਰ ਕੱਟੀ, ਕੱਟੀ ਵੀ ਇੱਕ ਨੰਬਰ ਵਾਲਾ।
ਮੈਂ ਕਹਿੰਦਾ ਜਿਵੇਂ ਲੋਕ ਕਹਿੰਦੇ ਨੇ ਚਾਰ ਚਾਰ ਫੁੱਟ ਪਈ ਆ।
ਤੋਰਾ ਚੈੱਕ ਕਰ ਲਓ, ਕਮਾਲ, ਕਿਆ ਬਾਤਾਂ ਨੇ ਬਈ।
ਡਾਕਟਰ ਝੋਟੀ ਯਾਰ ਮੈਂ ਤੇਰਾ ਦੀਂਦਾ ਨਹੀਂ। ਲੈ ਹਾਂ, ਲੈ ਕਿਰੇ ਮਾ ਪੀਸ ਦਾ ਡਾਕਟਰ ਹੁਣ ਯਾਰ ਗਿਆਨ ਆ ਗਿਆ।
ਮੈਂ ਕਹਿੰਦਾ ਕਿੱਥੋਂ ਲਿਆਉਂਦੇ ਹੋ ਲੱਭ ਕੇ ਇਹੋ ਜਿਹੀਆਂ ਡਾਇਮੰਡ ਪੀਸ ਹੀ ਲਿਆਉਂਦੇ ਹੋ। ਹੂੰ,
ਲੈ ਪਹਿਲਾਂ ਨਿਆਣੇ ਸੀਗੇ।
ਕਿਆ ਠੀਕ ਆ।
ਹੈਂ,
ਹੂੰ, ਲੈ ਕੱਦ ਦੇਖ ਹਨਾ, ਸਿੰਗ ਸੁੰਗ ਦੀ ਪੂਰੀ ਸਾਫ ਆ।
ਲੈ ਦੇਖ ਡਾਕਟਰ ਇੱਥੇ ਆਉਂਦੀ ਆ ਮੇਰੀ ਝੋਟੀ। ਲੈ ਹੈਂ, ਸਿੰਗਾਂ ਚੁੰਗਾਂ ਦਾ ਡਾਕਟਰ ਕਾਰਡ ਭੰਨੇ ਪਏ, ਥਣ ਤੱਪਾ ਵੀ ਬਹੁਤ ਚੰਗਾ।
ਹੂੰ, ਸਹੀ ਗੱਲ ਆ ਬਈ।
ਇਹ ਹੁਣ ਤਿੰਨ ਮਹੀਨੇ ਦੀ ਡਾਕਟਰ ਗੱਭਣ ਆ।
ਚਵਾਈ ਚਵਾਈ ਕਿਵੇਂ ਆ ਇਹਦੀ?
ਚਵਾਈ ਇੱਕ ਨੰਬਰ ਆ।
ਇੱਕ ਨੰਬਰ ਆ।
ਆ ਗੋਹਾ ਖਿੱਚ ਦੇ
ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਡਾਕਟਰ, ਲੈਣ ਦੇ ਨਹੀਂ ਕਰਦੇ
ਜਮਾ ਹੀ ਲੈਣ ਦੇਣੀ ਦੱਸ ਦਿਓ।
ਡਾਕਟਰ, ਇੱਕ ਦਸ ਦੀ ਝੋਟੀ ਦੇ ਦਿਆਂਗੇ।
ਇੱਕ ਲੱਖ ਦਸ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂ।
ਹਾਂ, ਤਿੰਨ ਚਾਰ ਲੱਖ ਦੇਵਾਂਗੇ ਇੱਕ ਦਸ ਚ ਆਪਾਂ, ਇਹਦਾ ਮਾਨਤਾਨ ਵੀ ਹੋਊਗਾ ਦਸ ਇਹਦੇ ਚੋਂ।
ਠੀਕ ਆ। ਹੂੰ, ਸਹੀ ਗੱਲ ਆ ਬਾਈ।
ਠੀਕ ਆ, ਤਿੰਨ ਮਹੀਨੇ ਦੀ ਗੱਭਣ, ਸੱਤ ਕਿਲੋ ਦੁੱਧ ਦੇ ਮਗਰ ਕੱਟੀ ਆ।
ਹੂੰ, ਸਹੀ ਆ। ਮਗਰ ਕੱਟੀ, ਕੱਟੀ ਵੀ ਪਲੀ ਪਈ ਆ, ਬਹੁਤ ਚੰਗੀ ਕੱਟੀ ਆ ਮਗਰ।
ਹਾਂ, ਚਾਰ ਨਗ ਦੇਵਾਂਗੇ ਅੱਜ ਆਪਾਂ ਦੁੱਧ ਤੇ ਤਿੰਨ ਜਾਨਵਰ।
ਗਾੜੀ ਗੂੜੀ ਪੂਰੀ ਚੰਗੀ ਆ।
ਗਾੜੀ ਗੂੜੀ ਦਾ ਤਾਂ ਡਾਕਟਰ ਅੰਤ ਨਹੀਂ ਕੋਈ, ਥਾਂ ਤੱਪੇ ਦਾ ਤਾਂ ਕਾਟ ਭੰਨੇ ਪਏ ਕੱਟੀ ਦੇ।
ਕਿਆ ਬਾਤ। ਹੂੰ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।